ਅਗਸਤ ਦੇ ਮਹੀਨੇ 'ਚ ਮੁਰਗੀਆਂ ਖਰੀਦਣ ਵਾਲੇ ਵੀਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣ? ਜਿਹੜੇ ਵੀਰ ਹੁਣ ਮੁਰਗੀਆਂ ਖਰੀਦਣੀਆਂ ਚਾਹੁੰਦੇ ਨੇ ਕਿ ਅਸੀਂ ਵੱਡੀਆਂ ਮੁਰਗੀਆਂ ਖਰੀਦ ਕੇ ਅੱਗੇ ਉਹਨਾਂ ਤੋਂ ਆਂਡਾ ਲੈ ਲਈਏ ਜਾਂ ਫਿਰ ਘਰੇ ਆਂਡੇ ਖਾਣ ਵਾਸਤੇ ਆਪਾਂ 20-50 ਮੁਰਗੀਆਂ ਖਰੀਦ ਲੈਂਦੇ ਹਾਂ, ਸੋ ਤੁਸੀਂ ਉਹ ਮੁਰਗੀਆਂ ਖਰੀਦਣ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਗਾ, ਕਿਉਂਕਿ ਅੱਜ ਕੱਲ੍ਹ ਠੱਗੀ ਬਹੁਤ ਚੱਲ ਰਹੀ ਆ, ਬਿਮਾਰੀਆਂ ਵਾਲੀਆਂ ਮੁਰਗੀਆਂ ਦਿੱਤੀਆਂ ਜਾ ਰਹੀਆਂ ਨੇ ਲਾਲਚ ਦੇ ਕੇ। ਸੋ ਆਪਾਂ ਤੁਹਾਨੂੰ ਪ੍ਰੋਪਰ ਇਸ ਵੀਡੀਓ 'ਚ ਦੱਸਾਂਗੇ ਕਿ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਗਾ ਜਦੋਂ ਤੁਸੀਂ ਮੁਰਗੀਆਂ ਖਰੀਦਣੀਆਂ ਨੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਸਾਰੀ ਗੱਲਬਾਤ ਦੱਸਾਂਗੇ ਕਿ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੇ ਕਿਹੜੀਆਂ ਨਿਸ਼ਾਨੀਆਂ ਦੇਖਣੀਆਂ ਨੇ ਮੁਰਗੀਆਂ 'ਚ ਜਦੋਂ ਤੁਸੀਂ ਮੁਰਗੀਆਂ ਖਰੀਦਣੀਆਂ ਨੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਵੀਡੀਓ ਛੋਟੀ ਹੋਊਗੀ, ਜ਼ਿਆਦਾ ਲੰਬੀ ਨਹੀਂ ਹੋਣੀ, ਸੋ ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ। ਸੋ ਦੋਸਤੋ, ਕਈ ਵੀਰ ਸੋਚਦੇ ਨੇ ਕਿ ਅਸੀਂ ਬੱਚਾ ਨਹੀਂ ਪਾਲ ਸਕਦੇ, ਹਨਾ, ਆਪਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਮੁਰਗੀਆਂ ਲੈ ਲਾਂਗੇ। ਜਿਸ ਤਰ੍ਹਾਂ ਹੁਣ ਤੁਸੀਂ ਸਾਰੇ ਜਾਣਦੇ ਹੋ ਅਗਸਤ ਦਾ ਮਹੀਨਾ ਚੱਲਦਾ, ਹੁਣ ਤਕਰੀਬਨ ਸਾਰੇ ਵੀਰਾਂ ਦੀਆਂ ਜਿਹੜੀਆਂ ਮੁਰਗੀਆਂ ਉਹ ਆਂਡੇ 'ਤੇ ਆ ਚੁੱਕੀਆਂ ਨੇ, ਨਹੀਂ ਫਿਰ ਮਹੀਨੇ 20 ਦਿਨਾਂ ਤੱਕ ਆਂਡੇ 'ਤੇ ਆ ਜਾਣਗੀਆਂ। ਸੋ ਆਪਾਂ ਇਹੀ ਸੋਚਦੇ ਹੁੰਦੇ ਹਾਂ ਕਿ ਆਪਾਂ ਜਿਹੜੀਆਂ ਵੱਡੀਆਂ ਮੁਰਗੀਆਂ ਪਲੀਆਂ ਹੋਈਆਂ 3 3.5 ਮਹੀਨਿਆਂ ਦੀਆਂ ਜਿਹੜੀਆਂ ਮੁਰਗੀਆਂ ਲੈ ਲੈਂਦੇ ਆਂਗੇ ਤਾਂ ਜੋ ਆਪਾਂ ਨੂੰ ਆਂਡਾ ਉਹ ਵਧੀਆ ਦੇ ਸਕਣ ਤੇ ਆਪਾਂ ਨੂੰ ਬੱਚੇ ਵੀ ਨਾ ਪਾਲਣੇ ਪੈਣ। ਸੋ ਉਹਨਾਂ ਵੀਰਾਂ ਲਈ ਇਹ ਖਾਸ ਕਰਕੇ ਵੀਡੀਓ ਆ ਗਈ, ਕਿਉਂਕਿ ਇਸ ਸਮੇਂ ਦੋਸਤੋ ਬਹੁਤ ਸਾਰੇ ਜਿਹੜੇ ਫਾਰਮ ਵਾਲੇ ਵੀਰ ਨੇ ਬਿਮਾਰੀਆਂ ਵਾਲੀਆਂ ਮੁਰਗੀਆਂ ਚੁਕਾ ਰਹੇ ਨੇ। ਸੋ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ? ਸਭ ਤੋਂ ਪਹਿਲਾਂ ਤਾਂ ਦੋਸਤੋ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ, ਜਦੋਂ ਤੁਸੀਂ ਮੁਰਗੀਆਂ ਖਰੀਦਣੀਆਂ ਨੇ ਤਾਂ ਤੁਸੀਂ ਖੁਦ ਜਾਣਾ ਜਿੱਥੋਂ ਮੁਰਗੀਆਂ ਲੈ ਕੇ ਆਉਣੀਆਂ ਨੇ, ਨਾ ਕਿ ਤੁਸੀਂ ਆਰਡਰ 'ਤੇ ਮੰਗਵਾਉਣੇ, ਕਿਉਂਕਿ ਜੇ ਤੁਸੀਂ ਆਰਡਰ 'ਤੇ ਮੰਗਵਾਉਣੇ ਹੋ ਤਾਂ ਬਹੁਤ ਸਾਰੇ ਬਿਮਾਰ ਮੁਰਗੀਆਂ ਭੇਜ ਦਿੰਦੇ ਨੇ ਜਾਂ ਫਿਰ ਤੇ ਉਹਨਾਂ ਦੇ ਵੈਕਸੀਨੇਸ਼ਨ ਨਹੀਂ ਹੋਈ ਹੁੰਦੀ, ਬਹੁਤ ਸਾਰੇ ਜਿਹੜੇ ਮਸਲੇ ਹੁੰਦੇ ਨੇਗੇ। ਸੋ ਤੁਸੀਂ ਖੁਦ ਜਾ ਕੇ ਮੁਰਗੀ ਦੇਖ ਕੇ ਜਿੱਥੋਂ ਮੁਰਗੀ ਲੈਣੀ ਆ ਉੱਥੇ ਘੰਟਾ ਅੱਧਾ ਘੰਟਾ ਤੁਸੀਂ ਬੈਠੋ। ਜਦੋਂ ਤੁਸੀਂ ਫਾਰਮ 'ਤੇ ਬਹਿ ਕੇ ਦੇਖੋਗੇ ਦੋਸਤੋ, ਜਿਹੜੀਆਂ ਮੁਰਗੀਆਂ ਸੁਸਤ ਹੋਣਗੀਆਂ ਉਹ ਕਦੇ ਵੀ ਨਾ ਖਰੀਦੋ। ਕਈ ਵਾਰ ਆਪਾਂ ਆਰਡਰ 'ਤੇ ਮੰਗਾ ਲੈਂਦੇ, ਆਪਾਂ ਨੂੰ ਨਹੀਂ ਪਤਾ ਲੱਗਦਾ ਕੋਈ ਬਿਮਾਰ ਨੇ ਕੋਈ ਕਿਵੇਂ ਨੇ। ਪਹਿਲਾਂ ਤੁਸੀਂ ਜਿਹੜੇ ਫਾਰਮ ਤੋਂ ਮੁਰਗੀਆਂ ਖਰੀਦਣੀਆਂ ਨੇ ਉੱਥੇ ਖੁਦ ਜਾ ਕੇ ਘੰਟਾ ਅੱਧਾ ਘੰਟਾ ਉਹਨਾਂ ਨੂੰ ਦੇਖੋ ਕਿ ਜਾਨਵਰ ਐਕਟਿਵ ਨੇ ਪੂਰੇ। ਜੇ ਐਕਟਿਵ ਨੇ ਤਾਂ ਹੀ ਖਰੀਦੋ। ਕਈ ਵਾਰ ਬਿਮਾਰੀ ਵਾਲੇ ਜਿਹੜੇ ਜਾਨਵਰ ਨੇ ਉਹ ਬਹੁਤ ਸਾਰੇ ਵੀਰ ਦੇ ਵੇਚਦੇ ਨੇਗੇ। ਸੋ ਆਪਾਂ ਕੀ ਕਰਦੇ ਆਂਗੇ, ਆਪਾਂ ਸਸਤੀਆਂ ਦੇ ਲਾਲਚ 'ਚ ਕਿ ਆਪਾਂ ਨੂੰ 200 ਦੀ ਮੁਰਗੀ ਮਿਲ ਰਹੀ ਹੈ, 250 ਦੀ ਮੁਰਗੀ ਮਿਲ ਰਹੀ ਆ, ਤੇ ਆਪਾਂ ਜਿਹੜੀ ਬਿਮਾਰੀ ਖਰੀਦ ਲਿਆਉਣੇ ਆਂਗੇ। ਸੋ ਇਹ ਗੱਲ ਦਾ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ, ਕਿਉਂਕਿ ਜਦੋਂ ਆਪਾਂ ਨੇ ਪੈਸੇ ਲਾਉਣੇ ਆ ਆਪਾਂ ਨੂੰ ਵਧੀਆ ਚੀਜ਼ ਮਿਲੇ ਫੇਰ ਹੀ ਫਾਇਦਾ ਹੈਗਾ। ਸੋ ਜਿਹੜੇ ਵੀਰ ਹੁਣ ਮੁਰਗੀਆਂ ਲਿਆਉਣ ਦੀ ਸੋਚ ਰਹੇ ਨੇਗੇ ਉਹ ਵੀਰ ਇਹ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣ। ਇੱਕ ਤਾਂ ਉਹਨਾਂ ਦੇ ਵੈਕਸੀਨੇਸ਼ਨ ਪ੍ਰੋਪਰ ਲੱਗੀ ਹੋਵੇ, ਦੂਸਰਾ, ਉਹ ਬਿਮਾਰੀ ਰਹਿਤ ਹੋਣ, ਕਹਿਣ ਤੋਂ ਭਾਵ ਕਿ ਉਹਨਾਂ ਨੂੰ ਕੋਈ ਵੀ ਬਿਮਾਰੀ ਨਾ ਹੋਵੇ। ਜਦੋਂ ਬਿਮਾਰੀ ਹੁੰਦੀ ਆ, ਆਪਣੇ ਕੋਲ ਆ ਕੇ ਉਹ ਮਰਨ ਲੱਗ ਜਾਂਦੀਆਂ ਨੇ ਤੇ ਆਪਾਂ ਨੂੰ ਉਹ ਫਿਰ ਘਾਟੇ ਦਾ ਸੌਦਾ ਲੱਗਦਾ ਹੈਗਾ। ਸੋ ਇਹ ਚੀਜ਼ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ, ਜਿਹੜੇ ਵੀਰ ਇਸ ਮਹੀਨੇ ਹੁਣ ਮੁਰਗੀਆਂ ਖਰੀਦਣੀਆਂ ਚਾਹੁੰਦੇ ਨੇਗੇ। ਤੇ ਜਦੋਂ ਆਪਣੇ ਨਾਲ ਇੱਕ ਵਾਰੀ ਠੱਗੀ ਵੱਜ ਗਈ ਜਾਂ ਫਿਰ ਆਪਾਂ ਗਲਤ ਮੁਰਗੀਆਂ ਲਏ, ਬਿਮਾਰ ਮੁਰਗੀਆਂ ਲਏ, ਉਹਨਾਂ ਨੇ ਆਪਣੇ ਘਰੇ ਆ ਕੇ ਮਰਨਾ ਸਟਾਰਟ ਹੋ ਜਾਣਾ। ਸੋ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਕਿ ਜਦੋਂ ਜਾਨਵਰ ਖਰੀਦਣੇ ਆ, ਉਹ ਜਾਨਵਰ ਪ੍ਰੋਪਰ ਐਕਟਿਵ ਹੋਣ ਤੇ ਪ੍ਰੋਪਰ ਖਾਂਦੇ ਪੀਂਦੇ ਹੋਣ। ਸੋ ਇਹ ਤਾਂ ਕਰਕੇ ਹੋ ਸਕਦਾ ਜੇਕਰ ਆਪਾਂ ਜਾ ਕੇ ਜੀ ਖਰੀਦਾਂਗੇ ਉੱਥੇ, ਆਰਡਰ 'ਤੇ ਕੋਈ ਵੀ ਨਾ ਮੰਗਾਓ, ਕਿਉਂਕਿ ਹੁਣ ਬਰਸਾਤ ਦੇ ਮੌਸਮ ਚੱਲ ਰਹੇ ਨੇ, ਜਾਨਵਰ ਬਿਮਾਰ ਵੀ ਹੋ ਰਹੇ ਨੇਗੇ ਤੇ ਬਿਮਾਰ ਜਾਨਵਰ ਵੇਚੇ ਵੀ ਜਾਣਗੇ। ਸੋ ਇਹ ਗੱਲ ਦਾ ਜਿਹੜਾ ਖਾਸ ਕਰਕੇ ਹੁਣ ਤੁਸੀਂ ਨੇ ਧਿਆਨ ਰੱਖਣਾ ਗਾ, ਜਿਹੜੇ ਵੀਰ ਹੁਣ ਮੁਰਗੀਆਂ ਖਰੀਦਣੀਆਂ ਚਾਹੁੰਦੇ ਨੇ। ਸੋ ਜੇਕਰ ਆਪਾਂ ਇਹ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਆਪਾਂ ਨੂੰ ਕਦੇ ਵੀ ਘਾਟਾ ਨਹੀਂ ਪਊ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇਹ ਵੀਡੀਓ ਸਾਰੇ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਵੀਰ ਜਾਨਵਰ ਰੱਖਣ ਦੇ ਸ਼ੌਕੀਨ ਨੇ। ਸੋ ਇੱਕ ਵਾਰ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।